ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਬੌਰਾਨਾ ਦਾ ਮਤਲਬ ਪਾਗਲ ਹੈ। ਤੁਸੀਂ ਮੈਨੂੰ ਬੌਰਾ ਕਹਿੰਦੇ ਹੋ ਨਾ, ਤੁਸੀਂ ਮੈਨੂੰ ਪਾਗਲ ਕਹਿੰਦੇ ਹੋ, ਆਖੀ ਜਾਓ, ਕੋਈ ਫਰਕ ਨਹੀਂ ਪੈਂਦਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਤੇ ਇੱਕ ਗੱਲ ਦੁਨੀਆ ਦੇ ਲੋਕੋ ਇਹ ਵੀ ਚੇਤੇ ਰੱਖ ਲਿਓ, ਹਉ ਹਰ ਬਿਨ ਅਵਰ ਨਾ ਜਾਣਾ। ਮੈਂ ਰੱਬ ਤੋਂ ਬਿਨਾਂ, ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਿਆ ਹੀ ਨਹੀਂ, ਮੈਂ ਹੋਰ ਕਿਸੇ ਹਸਤੀ ਨੂੰ ਨਹੀਂ ਜਾਣਦਾ। ਹੁਣ ਵੇਖੋ, ਜਦੋਂ ਇਹ ਗੱਲ ਗੁਰੂ ਪਾਤਸ਼ਾਹ ਨੇ ਆਪਣੇ ਸਮੇਂ ਦੇ ਵਿੱਚ ਆਖੀ ਹੋਏਗੀ, ਜਾਂ ਆਪਾਂ ਜਿੱਥੋਂ ਬਾਣੀ ਦੀ ਸ਼ੁਰੂਆਤ ਕਰਦੇ ਹਾਂ ਇੱਕ ਓੰਕਾਰ, ਤੇ ਜਿਹੜਾ ਵੀ ਸਿਸਟਮ ਉਸ ਸਮੇਂ ਚੱਲ ਰਿਹਾ ਸੀਗਾ ਧਰਮ ਦੇ ਨਾਂ ਦੇ ਉੱਤੇ, ਉਹ ਸਾਰੇ ਦਾ ਸਾਰਾ ਪੁਜਾਰੀ ਸਿਸਟਮ ਉਹਨੇ ਹਿੱਲਣਾ ਤੇ ਹੈ ਹੀ ਸੀਗਾ। ਹੁਣ ਚੀਕਾਂ ਤੇ ਅੱਜ ਵੀ ਵੱਜ ਰਹੀਆਂ ਨੇ। ਤੁਸੀਂ ਵੇਖੋ ਜਦੋਂ ਸੱਚ ਦਾ ਪ੍ਰਚਾਰ ਹੋ ਰਿਹਾ ਹੈ, ਹੁਣ ਅੱਜ ਦੀ ਤਾਜੀ ਤਾਜੀ ਤੁਸੀਂ ਐਗਜ਼ਾਮਪਲ ਲੈ ਲਓ ਨਾ, ਗੱਲ ਰਿਲੇਟ ਕਰਨੀ ਬੜੀ ਸੌਖੀ ਹੋ ਜਾਏਗੀ। ਕੋਈ ਸਮਾਂ ਸੀਗਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਦੋਂ ਸੰਤ ਬਾਬਾ ਸੀਗੇ, ਸੰਤ ਬਾਬਾ ਰਣਜੀਤ ਸਿੰਘ ਆਪਣੇ ਨਾਂ ਦੇ ਅੱਗੇ ਲਿਖਵਾਉਂਦੇ ਹੁੰਦੇ ਸੀਗੇ, ਤੇ ਉਦੋਂ ਕੀ ਹਿਸਾਬ ਕਿਤਾਬ ਸੀਗਾ? ਉਦੋਂ ਜਿਹੜੇ ਲੋਕ ਅੱਜ ਉਹਨਾਂ ਦਾ ਵਿਰੋਧ ਕਰ ਰਹੇ ਨੇ ਉਹ ਉਹਨਾਂ ਦੇ ਨਾਲ ਸੀਗੇ। ਪਰ ਅੱਜ ਜਦੋਂ ਉਹਨਾਂ ਨੇ ਉਹ ਸਾਰਾ ਪਖੰਡਵਾਦ ਛੱਡ ਕੇ, ਸਾਰੀਆਂ ਮਨਮੱਤਾਂ ਛੱਡ ਕੇ ਸੱਚ ਦੇ ਉੱਤੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਨੂੰ ਆਪ ਵੀ ਅਪਣਾਇਆ ਤੇ ਸੰਗਤਾਂ ਨਾਲ ਵੀ ਸਾਂਝਾ ਕਰਨਾ ਸ਼ੁਰੂ ਕਰ ਦਿੱਤਾ ਹੈ, ਤੇ ਹੁਣ ਤੁਸੀਂ ਵੇਖੋ ਜਿਹੜੇ ਕਦੀ ਉਹਨਾਂ ਦੇ ਨਾਲ ਤੁਰਦੇ ਸੀਗੇ, ਅੱਜ ਉਹਨਾਂ ਨੂੰ ਕਿੰਨੀਆਂ ਮਿਰਚਾਂ ਲੱਗਦੀਆਂ ਪਈਆਂ ਨੇ। ਕਿਉਂਕਿ ਜਦੋਂ ਸਾਡੇ ਵਰਗਾ ਬੰਦਾ ਬੋਲੇਗਾ ਨਾ, ਸਾਨੂੰ ਇੱਕ ਕਿਨਾਰਾ ਕਰ ਦਿੱਤਾ ਜਾਏਗਾ, ਜੀ ਇਹ ਤੇ ਮਿਸ਼ਨਰੀ ਨੇ, ਇਹਨਾਂ ਨੇ ਇਦਾਂ ਬੋਲਣਾ ਹੀ ਬੋਲਣਾ। ਪਰ ਉਹਨਾਂ ਦਾ ਬੰਦਾ ਜਿਹੜਾ ਉਹਨਾਂ ਦੇ ਵਿੱਚ ਸੀ ਕਦੀ, ਪਰ ਮੈਂ ਕਹਿੰਦਾ ਬੜੀ ਬਹਾਦਰੀ ਕੀਤੀ ਉਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਜੇ ਸਮਝ ਆ ਗਈ ਤੇ ਮੰਨ ਲਈ, ਐਕਸੈਪਟ ਕਰ ਲਈ ਗੱਲ। ਇਹ ਬੜੀ ਵੱਡੀ ਬਹਾਦਰੀ ਹੁੰਦੀ ਹੈ, ਹਰ ਕਿਸੇ ਦੇ ਪੱਲੇ ਨਹੀਂ ਆਉਂਦੀ ਇਹ ਚੀਜ਼, ਕਿਉਂਕਿ ਸਭ ਕੁਝ ਛੱਡ ਕੇ ਦੂਜੇ ਪਾਸੇ ਨੂੰ ਆ ਜਾਣਾ ਇਹ ਬਹੁਤ ਵੱਡੀ ਇੱਕ ਬਹਾਦਰੀ, ਪਰ ਅਗਲੇ ਨੇ ਕੀਤੀ। ਪਰ ਅੱਜ ਤੁਸੀਂ ਵੇਖ ਲਓ ਸਾਰੇ ਉਹਨਾਂ ਦੇ ਵਿਰੋਧ ਦੇ ਵਿੱਚ ਖਲੋਤੇ ਹੋਏ ਨੇ। ਹਾਂ, ਜਿਹੜੇ ਗੁਰਮਤ ਨੂੰ ਸਮਝਣ ਵਾਲੇ ਨੇ, ਗੁਰਮਤ ਦੀ ਗੱਲ ਕਰਨ ਵਾਲੇ ਨੇ, ਉਹ ਸਾਥ ਦੇ ਰਹੇ ਨੇ, ਪਰ ਬਾਕੀ ਜਿੰਨਾ ਵੀ ਡੇਰਾਵਾਦ ਹੈ, ਜਿੰਨੇ ਵੀ ਇਹ ਪਖੰਡੀ ਸਾਧ ਨੇ ਜਾਂ ਆਪਣੀਆਂ ਟਕਸਾਲਾਂ ਚਲਾ ਕੇ ਬੈਠੇ ਹੋਏ ਨੇ, ਇਹ ਸਾਰੇ ਅੱਜ ਉਹਨਾਂ ਦੇ ਵਿਰੋਧ ਦੇ ਵਿੱਚ। ਅਸਲ ਦੇ ਵਿੱਚ ਇੰਜ ਨਹੀਂ ਕਹਿਣਾ ਚਾਹੀਦਾ ਕਿ ਉਹਨਾਂ ਦੇ ਵਿਰੋਧ ਦੇ ਵਿੱਚ, ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵਿਰੋਧ ਦੇ ਵਿੱਚ ਨਹੀਂ ਹੈਗੇ। ਇਹ ਕਿਹਦੇ ਵਿਰੋਧ ਦੇ ਵਿੱਚ ਨੇ? ਗੁਰਮਤ ਦੇ ਵਿਰੋਧ ਦੇ ਵਿੱਚ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿਰੋਧ ਦੇ ਵਿੱਚ ਨੇ। ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰੇਗਾ, ਇਹ ਉਹਦੇ ਵਿਰੋਧ ਦੇ ਵਿੱਚ ਖਲੋਣਗੇ ਹੀ ਖਲੋਣਗੇ। ਹਾਂ, ਭਾਈ ਰਣਜੀਤ ਸਿੰਘ ਨੂੰ ਮੇਨ ਟਾਰਗੇਟ ਕਿਉਂ ਕਰਦੇ ਪਏ ਨੇ? ਕਿਉਂਕਿ ਉਹਨਾਂ ਦੇ ਨਾਲ ਸੰਗਤ ਬਹੁਤ ਜ਼ਿਆਦਾ ਜੁੜੀ ਹੋਈ ਹੈ।
ਲੱਖਾਂ ਬੰਦਾ ਸਾਹਮਣੇ ਬਹਿ ਕੇ ਸੁਣਦਾ, ਉਹਨਾਂ ਨੂੰ ਇਹ ਪ੍ਰੋਬਲਮ ਹੈ ਵੀ ਲੱਖਾਂ ਸੁਣਦਾ, ਜੇ ਲੱਖਾਂ ਸੁਧਰ ਗਏ ਤੇ ਸਾਡੀਆਂ ਦੁਕਾਨਦਾਰੀਆਂ ਦਾ ਕੀ ਬਣੂਗਾ? ਸਾਡੀਆਂ ਦੁਕਾਨਦਾਰੀਆਂ ਤਾਂ ਖਤਮ ਹੋ ਜਾਣਗੀਆਂ। ਹੁਣ ਜਿਨ੍ਹਾਂ ਨੂੰ ਆਪਣੀ ਦੁਕਾਨਦਾਰੀਆਂ ਦੀ ਫਿਕਰ ਹੈ ਨਾ ਵੀ ਸਾਡੀਆਂ ਦੁਕਾਨਦਾਰੀਆਂ ਚੱਲਦੀਆਂ ਰਹਿਣ, ਸਾਡੀਆਂ ਜੇਬਾਂ ਭਰਦੀਆਂ ਰਹਿਣ, ਸਾਡੇ ਹਲਵੇ ਮੰਡੇ ਚੱਲਦੇ ਰਹਿਣ, ਇਹ ਉਹਨਾਂ ਲੋਕਾਂ ਦਾ ਹਿਸਾਬ ਹੈ ਜਿਹੜੇ ਵਿਰੋਧ ਕਰਦੇ। ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੱਚ ਦੀ ਵਿਚਾਰ ਲੈ ਕੇ ਘਰੋਂ ਨਿਕਲੇ ਨੇ, ਤੁਸੀਂ ਵੇਖੋ ਚੀਕਾਂ ਤੇ ਉਦੋਂ ਵੀ ਵੱਜੀਆਂ ਸੀ, ਮਿਰਚਾਂ ਤੇ ਉਦੋਂ ਵੀ ਲੱਗੀਆਂ ਸੀ। ਉਹ ਗੱਲ ਵੱਖਰੀ ਸੀ, ਉਦੋਂ ਪੁਜਾਰੀ ਥੋੜ੍ਹੇ ਜਿਹੇ ਵੇਖਦੇ ਵੱਖਰੇ ਢੰਗ ਨਾਲ ਸੀਗੇ, ਕੋਈ ਬੋਦੀ ਵਾਲਾ ਹੋਏਗਾ, ਕੋਈ ਧੋਤੀ ਵਾਲਾ ਹੋਏਗਾ। ਅੱਜ ਸੁੱਖ ਨਾਲ ਦਮਾਲਿਆਂ ਵਾਲੇ ਨੇ, ਚੌੜੇ ਚੌੜੇ ਗਾਤਰਿਆਂ ਵਾਲੇ ਨੇ, ਵੱਡੀਆਂ ਵੱਡੀਆਂ ਕਿਰਪਾਨਾਂ ਵੀ ਪਾਈਆਂ, ਚੋਲੇ ਵੀ ਪਾਏ ਨੇ, ਪਰ ਦਿਮਾਗ ਜਿਹੜਾ ਹੈ ਉਹ ਸੇਮ ਉਹੀ ਪੁਜਾਰੀ ਵਾਲਾ, ਸੇਮ ਪੁਜਾਰੀ ਵਾਲਾ। ਬਸ ਇੰਜ ਕਹਿ ਲਓ ਕਿ ਪੁਜਾਰੀ ਨੇ ਡਰੈਸ ਚੇਂਜ ਕੀਤੀ ਹੈ ਆਪਣੀ, ਬਾਕੀ ਸਭ ਕੁਝ ਉਹੀ ਹੈ। ਤੇ ਜਦੋਂ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਹੋਵੇਗੀ ਤੇ ਭਾਵੇਂ ਦੁਨੀਆ ਦਾ ਕੋਈ ਵੀ ਮਨੁੱਖ ਕਰੇ, ਜਿੱਥੇ ਵੀ ਸੱਚ ਦੀ ਗੱਲ ਹੋਵੇਗੀ, ਇਹੋ ਜਿਹੇ ਲੋਕ ਉਸ ਸਮੇਂ ਅੱਗਿਓਂ ਦੀ ਇਹ ਸਭ ਕੁਝ ਕਰਦੇ ਹੀ ਹੁੰਦੇ ਨੇ। ਉਹ ਫਿਰ ਗਾਲਾਂ ਵੀ ਕੱਢਦੇ ਨੇ, ਧਮਕੀਆਂ ਵੀ ਦਿੰਦੇ ਨੇ, ਮਾਰਨ ਦੀਆਂ ਧਮਕੀਆਂ ਵੀ ਆਉਂਦੀਆਂ ਨੇ, ਟੌਰਚਰ ਵੀ ਕਰਦੇ ਨੇ, ਪਰੇਸ਼ਾਨ ਵੀ ਕਰਦੇ ਨੇ, ਇਹ ਸਭ ਕੁਝ ਹੁੰਦਾ ਹੈ। ਇਹੀ ਤਾਂ ਗੱਲ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਖੀ ਹੈ। ਕਹਿੰਦੇ ਵੀ ਜਦੋਂ ਮੈਂ ਇਹ ਗੱਲ ਆਖ ਦਿੱਤੀ ਵੀ ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁਰਾਨਾ ਹਉ ਹਰ ਬਿਨ ਅਵਰ ਨਾ ਜਾਣਾ, ਵੀ ਮੈਂ ਇੱਕ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦਾ ਹੀ ਨਹੀਂ। ਕਹਿੰਦੇ ਲੋਕਾਂ ਨੂੰ ਪਤਾ ਨਹੀਂ ਕਾਹਦੀ ਪੀੜ ਹੋ ਗਈ ਵੀ ਇੱਕ ਨਾਲ ਤਾਂ ਮੈਂ ਜੁੜਿਆ ਨਾ, ਮੈਂ ਨਹੀਂ ਜਾਣਦਾ ਕਿਸੇ ਹੋਰ ਨੂੰ, ਮੈਂ ਇੱਕ ਨਾਲ ਜੁੜ ਗਿਆ। ਹਾਂ, ਦੁਨੀਆ ਦੇ ਲੋਕੋ ਤੁਹਾਨੂੰ ਮੈਂ ਕਹਿ ਸਕਦਾ ਵੀ ਇੱਕ ਨਾਲ ਜੁੜੋ, ਪਰ ਤੁਸੀਂ ਜੁੜਨਾ ਚਾਹੁੰਦੇ ਹੋ ਜਾਂ ਨਹੀਂ ਜੁੜਨਾ ਚਾਹੁੰਦੇ ਹੋ ਤੁਹਾਡੀ ਮਰਜ਼ੀ ਹੈ, ਧੱਕਾ ਮੈਂ ਕਿਸੇ ਉੱਤੇ ਨਹੀਂ ਕਰਦਾ। ਵੇਖੋ ਪੂਰੇ ਦੇ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਪੜ੍ਹ ਕੇ ਵੇਖ ਲਓ, ਤੁਹਾਨੂੰ ਇੱਕ ਸਿੰਗਲ ਸ਼ਬਦ ਵੀ ਨਹੀਂ ਮਿਲੇਗਾ ਜਿੱਥੇ ਕਿਤੇ ਗੁਰੂ ਸਾਹਿਬ ਨੇ ਧੱਕਾ ਕੀਤਾ ਹੋਵੇ ਕਿਸੇ ਦੇ ਉੱਤੇ ਵੀ ਤੈਨੂੰ ਇਹ ਗੱਲ ਮੰਨਣੀ ਹੀ ਪਵੇਗੀ। ਨਹੀਂ, ਗੁਰੂ ਸਾਹਿਬ ਨੇ ਵਿਚਾਰ ਸਾਡੇ ਨਾਲ ਸਾਂਝੀ ਕੀਤੀ ਹੈ, ਧੱਕਾ ਨਹੀਂ ਕੀਤਾ, ਸਾਂਝੀ ਕੀਤੀ ਹੈ। ਤੇ ਸਾਡੇ ਉੱਤੇ ਇਹ ਖੁੱਲ੍ਹ ਜਿਹੜੀ ਹੈ ਉਹ ਸਾਨੂੰ ਦੇ ਦਿੱਤੀ ਹੈ ਵੀ ਮੰਨਣੀ ਹੈ ਮੰਨ ਲਿਓ, ਨਹੀਂ ਮੰਨਣੀ ਨਾ ਮੰਨਿਓ, ਤੁਹਾਡੇ ਉੱਤੇ ਹੈ। ਮੰਨ ਲਓਗੇ ਜ਼ਿੰਦਗੀਆਂ ਸਵਰ ਜਾਣਗੀਆਂ, ਨਹੀਂ ਮੰਨੋਗੇ ਜ਼ਿੰਦਗੀ ਤਬਾਹ ਕਰ ਬੈਠੋਗੇ। ਹੁਣ ਇਹ ਸਾਡੇ ਉੱਤੇ ਹੈ ਨਾ ਵੀ ਕਿਹੜਾ ਬੀਜ ਬੀਜਣਾ ਹੈ। ਪਰ ਕਈਆਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਹੈ, ਜਿਨ੍ਹਾਂ ਲੋਕਾਂ ਨੂੰ ਪਤਾ ਤੇ ਸਭ ਕੁਝ ਹੁੰਦਾ ਹੈ, ਪਰ ਉਹਨਾਂ ਨੂੰ ਪ੍ਰੋਬਲਮ ਇਹ ਹੁੰਦੀ ਹੈ ਵੀ ਸਾਡੀ ਦੁਕਾਨਦਾਰੀ ਬੰਦ ਹੋ ਜਾਏਗੀ, ਇਹਦੇ ਨਾਲ ਹੀ ਤੇ ਸਾਡਾ ਘਰ ਚੱਲਦਾ। ਤੇ ਉਹ ਲੋਕ ਫਿਰ ਅੱਗਿਓਂ ਦੀ ਕੀ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਨੇ ਪਹਿਲੇ ਬੰਦ ਵਿੱਚ ਜ਼ਿਕਰ ਕੀਤਾ, ਕਹਿੰਦੇ ਲੋਕਾਂ ਨੇ ਮੈਨੂੰ ਆਹ ਗੱਲਾਂ ਆਖੀਆਂ, ਕੋਈ ਆਖੈ ਭੂਤਨਾ, ਕਿਸੇ ਨੇ ਮੈਨੂੰ ਭੂਤਨਾ ਆਖਿਆ, ਹੁਣ ਅਸਲ ਦੇ ਵਿੱਚ ਜਿਹੜੇ ਆਪ ਭੂਤਨੇ ਸੀਗੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਭੂਤਨਾ ਆਖਿਆ, ਜਿਨ੍ਹਾਂ ਦੀ ਆਪਣੀ ਬਿਰਤੀ ਭੂਤਾਂ ਵਾਲੀ ਸੀ। ਗੁਰੂ ਸਾਹਿਬ ਨੇ ਬਾਣੀ ਅੰਦਰ ਭੂਤ ਕਿਹਨੂੰ ਕਿਹਾ? ਹਰ ਭਗਤ ਭਾਵ ਹੀਣੰ ਨਾਨਕ ਪ੍ਰਭ ਬਿਸਰਤ ਤੇ ਪ੍ਰੇਤੈ। ਪ੍ਰੇਤ ਕੌਣ ਹੈ? ਜਿਹਨੂੰ ਰੱਬ ਦੀ ਵਿਚਾਰਧਾਰਾ ਭੁੱਲਦੀ ਹੈ, ਉਹ ਆਪ ਪ੍ਰੇਤ ਹੈ, ਉਹ ਪ੍ਰੇਤ ਹੈ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਜਾਂ ਪਾਤਸ਼ਾਹ ਨੇ ਬਾਣੀ ਅੰਦਰ ਆਖਿਆ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਵੀ ਪ੍ਰੇਤ ਕੌਣ ਹੈ, ਭੂਤ ਕੌਣ ਹੈ? ਜਿਨ੍ਹਾਂ ਨੇ ਰੱਬ ਨੂੰ ਨਹੀਂ ਪਛਾਣਿਆ, ਜਿਨ੍ਹਾਂ ਨੇ ਸੱਚ ਨੂੰ ਨਹੀਂ ਪਛਾਣਿਆ, ਉਹ ਅਸਲ ਦੇ ਵਿੱਚ ਭੂਤਨੇ ਨੇ ਆਪ। ਕਈ ਵਾਰੀ ਜਦੋਂ ਕਿਸੇ ਨੂੰ ਸੱਚ ਦਾ ਰਾਹ ਵੀ ਦੱਸਿਆ ਜਾਵੇ ਨਾ, ਤੇ ਉਹ ਗੱਲ ਵੀ ਅਗਲਿਆਂ ਨੂੰ ਪਸੰਦ ਨਹੀਂ ਜੇ ਆਉਂਦੀ। ਕਈ ਵਾਰੀ ਬੰਦੇ ਪਰੇਸ਼ਾਨ ਹੋ ਜਾਂਦੇ, ਤੇ ਜਦੋਂ ਪਰੇਸ਼ਾਨ ਹੁੰਦੇ ਨੇ ਨਾ ਸੱਚ ਸੁਣ ਕੇ, ਫਿਰ ਗੁਰੂ ਸਾਹਿਬ ਨੇ ਬਾਣੀ ਅੰਦਰ ਲਿਖਿਆ ਨਾ, ਪਾਤਸ਼ਾਹ ਕਹਿੰਦੇ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕਿਉਂਕਿ ਜਿਹੜਾ ਕੂੜਾ ਹੈ ਉਹ ਕਿੱਥੇ ਉਹਦੀ ਸਾਂਝ ਪੈਂਦੀ ਹੈ? ਕੁੜਿਆਰੀ ਰੱਜੈ ਕੂੜ ਜਿਉ ਵਿਸ਼ਟਾ ਕਾਗ ਖਾਵਈ। ਵੀ ਕੁੜਿਆਰ ਬੰਦੇ ਨੂੰ ਉਹੀ ਕੁੜਿਆਰਾਂ ਵਾਲੀ ਵਿਚਾਰਧਾਰਾ ਹੀ ਚੰਗੀ ਲੱਗਦੀ ਹੈ, ਉਹ ਉੱਥੇ ਜਾ ਕੇ ਹੀ ਖੁਸ਼ ਹੁੰਦਾ, ਉਹ ਸੱਚ ਵਾਲੇ ਪਾਸੇ ਆ ਕੇ ਖੁਸ਼ ਨਹੀਂ ਹੈ, ਉਹ ਗੁਰੂ ਦੇ ਲਾਗੇ ਨਹੀਂ ਬਹਿ ਸਕਦਾ, ਕਿਉਂਕਿ ਜਿਨ ਕੇ ਚਿੱਤ ਕਠੋਰ ਹੈ। ਹੁਣ ਸਰੀਰ ਕਰਕੇ ਲਾਗੇ ਬਹਿ ਜਾਏਗਾ, ਸਰੀਰ ਕਰਕੇ ਲਾਗੇ ਬਹਿਣਾ ਬਹੁਤ ਸੌਖਾ ਹੈ। ਮੈਂ ਵੀ ਲਾਗੇ ਬੈਠਾ, ਭਾਈ ਸਾਹਿਬ ਜੀ ਵੀ ਬੈਠੇ ਨੇ, ਤੁਸੀਂ ਵੀ ਬੈਠੇ ਹੋ, ਸਰੀਰ ਕਰਕੇ ਲਾਗੇ ਬਹਿਣਾ ਬਹੁਤ ਸੌਖਾ ਹੈ, ਪਰ ਇੱਥੇ ਸਰੀਰ ਦੀ ਗੱਲ ਨਹੀਂ ਹੋ ਰਹੀ, ਇੱਥੇ ਗੱਲ ਹੋ ਰਹੀ ਚਿੱਤ ਦੀ। ਜਿਨ ਕੇ ਚਿੱਤ, ਚਿੱਤ ਦਾ ਭਾਵ ਮਨ, ਜਿਨ੍ਹਾਂ ਦੇ ਮਨ ਕਠੋਰ ਹੋ ਚੁੱਕੇ ਨੇ, ਉਹ ਫਿਰ ਮਨ ਕਰਕੇ ਗੁਰੂ ਦੇ ਲਾਗੇ ਨਹੀਂ ਬਹਿੰਦੇ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਕਿਉਂ ਨਹੀਂ ਬਹਿੰਦੇ? ਸੁਰਤ ਕਰਕੇ, ਮਨ ਕਰਕੇ ਗੁਰੂ ਦੇ ਲਾਗੇ ਕਿਉਂ ਨਹੀਂ ਆਉਂਦੇ? ਕਿਉਂਕਿ ਉੱਥੇ ਸੱਚ ਵਰਤਦਾ, ਕੁੜਿਆਰਾ ਚਿੱਤ ਉਦਾਸ। ਵੀ ਜਿੱਥੇ ਸੱਚ ਦੀ ਗੱਲ ਹੈ, ਉੱਥੇ ਝੂਠ ਦੇ ਉੱਤੇ ਤੁਰਨ ਵਾਲੇ ਮਨੁੱਖ ਨੂੰ ਉਹ ਵਿਚਾਰਾਂ ਜਿਹੜੀਆਂ ਨੇ ਉਹ ਪਚਣੀਆਂ ਨਹੀਂ, ਤੇ ਜਿਨ੍ਹਾਂ ਨੂੰ ਨਹੀਂ ਪਚਦੀਆਂ ਉਹ ਆ ਹੁੰਦੇ ਆਪ ਭੂਤਨੇ ਨੇ, ਪਰ ਜਿਹੜਾ ਸੱਚ ਦੀ ਵਿਚਾਰ ਕਹਿੰਦਾ ਉਹਨੂੰ ਉਹ ਭੂਤਨਾ ਕਹਿੰਦੇ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਕਹਿੰਦੇ ਮੇਰੇ ਵਾਸਤੇ ਦੁਨੀਆ ਦੇ ਲੋਕਾਂ ਨੇ ਆ ਲਫ਼ਜ਼ ਵਰਤੇ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਬੇਤਾਲਾ ਦਾ ਮਤਲਬ ਤਾਲ ਤੋਂ ਖੁੰਝੇ ਹੋਏ। ਹੁਣ ਜਿਹੜੇ ਲੋਕ ਆਪ ਤਾਲ ਤੋਂ ਖੁੰਝੇ ਸੀ, ਸੱਚ ਦੀ ਤਾਲ ਤੋਂ ਜਿਹੜੇ ਬੰਦੇ ਆਪ ਖੁੰਝੇ ਹੋਏ ਸੀ, ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵਾਸਤੇ ਬੇਤਾਲਾ ਲਫ਼ਜ਼ ਵਰਤਿਆ। ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕੋਈ ਆਦਮੀ ਕਹਿੰਦਾ, ਕੋਈ ਵਿਚਾਰਾ ਕਹਿੰਦਾ, ਇਹ ਲਫ਼ਜ਼ ਵਰਤਦੇ ਨੇ। ਪਰ ਗੁਰੂ ਸਾਹਿਬ ਨੇ ਆਖਿਆ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ, ਹਉ ਹਰ ਬਿਨ ਅਵਰ ਨਾ ਜਾਣਾ। ਹੇ ਦੁਨੀਆ ਦੇ ਲੋਕੋ, ਮੈਂ ਇੱਕ ਮਾਲਕ ਤੋਂ ਇਲਾਵਾ ਹੋਰ ਕਿਸੇ ਨੂੰ ਜਾਣਦਾ ਹੀ ਨਹੀਂ, ਮੈਂ ਨਹੀਂ ਜਾਣਦਾ। ਮੈਂ ਤੇ ਆਪਣਾ ਭਰੋਸਾ, ਆਪਣਾ ਵਿਸ਼ਵਾਸ, ਆਪਣਾ ਨਿਸ਼ਚਾ ਇੱਕ ਮਾਲਕ ਦੇ ਉੱਤੇ ਟਿਕਾਇਆ। ਹੁਣ ਤੁਸੀਂ